ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਸਰਦਾਰ ਪ੍ਰਕਾਸ ਸਿੰਘ ਬਾਦਲ ਜਿਹੜੇ ਪੰਜਾਬ ਦੇ 5 ਵਾਰ ਮੁੱਖ ਮੰਤਰੀ ਰਹੇ, 70 ਸਾਲ ਦਾ ਸਿਆਸੀ ਸਫ਼ਰ ਪੂਰਾ ਕਰਕੇ ਉਹਨਾਂ ਨੇ 25 ਅਪ੍ਰੈਲ 2023 ਨੂੰ ਜ਼ਿੰਦਗੀ ਦਾ ਸਫ਼ਰ ਪੂਰਾ ਕੀਤਾ ਸੀ। ਉਹਨਾਂ ਦੀ ਯਾਦ ਦੇ ਵਿੱਚ ਪਹਿਲੀ ਬਰਸੀ ਮਨਾਈ ਗਈ ਪਿੰਡ ਬਾਦਲ ਦੇ ਵਿੱਚ। ਉੱਥੇ ਕਿਹੜੇ-ਕਿਹੜੇ ਲੋਕ ਆਏ, ਕਿਹੜੀਆਂ ਸਿਆਸੀ ਸ਼ਖਸੀਅਤਾਂ ਨੇ ਉੱਥੇ ਸ਼ਰਧਾਂਜਲੀ ਭੇਟ ਕੀਤੀ। ਆਮ ਆਦਮੀ ਪਾਰਟੀ ਦਾ ਕੋਈ ਵੀ ਬੰਦਾ ਨਹੀਂ ਸੀ, ਲੇਕਿਨ ਭਗਵੰਤ ਮਾਨ ਤੇ ਤਕੜਾ ਤਵਾ ਲਾਇਆ। ਕਿਹਨੇ ਕਿਹਨੇ ਲਾਇਆ? ਸੁਖਦੇਵ ਸਿੰਘ ਢੀਂਡਸਾ ਨੇ ਕੀ ਕਿਹਾ ਕਿ ਬਹੁਤ ਬਦਲ ਗਿਆ ਸੁਖਬੀਰ ਸਿੰਘ ਬਾਦਲ, ਤੇ ਸੁਖਬੀਰ ਸਿੰਘ ਬਾਦਲ ਨੇ ਜੋ ਕਿਹਾ ਕਿ ਪ੍ਰਕਾਸ ਸਿੰਘ ਬਾਦਲ ਨੇ ਤਾਂ ਪ੍ਰਧਾਨ ਮੰਤਰੀ ਦੀ ਜਿਹੜੀ ਪੇਸ਼ਕਸ਼ ਠੁਕਰਾ ਦਿੱਤੀ ਗਈ। ਕੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਵਿੱਚ ਉਹ ਸੱਚ ਬੋਲ ਰਹੇ ਸੀ? ਬਹੁਤ ਸਾਰੀਆਂ ਗੱਲਾਂ ਨੇ ਜਿਨ੍ਹਾਂ ਬਾਰੇ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਨੀ ਹੈ, ਲੇਕਿਨ ਉਸ ਤੋਂ ਪਹਿਲਾਂ ਉਹੀ ਗੱਲ ਜਿਹੜੀ ਮੈਂ ਅਕਸਰ ਕਰਦਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਰਹੀ ਗੱਲ ਭੋਗ ਦੀ, ਬਰਸੀ ਸਮਾਗਮ ਦੀ, ਸੱਚਮੁੱਚ ਹੀ ਵੱਡਾ ਇਕੱਠ ਸੀ, ਕਾਫੀ ਇਕੱਠ ਸੀ। ਹਰ ਵਰਗ ਦੇ ਲੋਕ ਉੱਥੇ ਦੇਖਣ ਨੂੰ ਮਿਲੇ। ਧਾਰਮਿਕ ਜਿਹੜੀਆਂ ਸ਼ਖਸੀਅਤਾਂ, ਜਿੰਨੇ ਵੀ, ਜਿਨ੍ਹਾਂ ਨੂੰ ਤੁਸੀਂ ਬਾਬਾ, ਸੰਤ, ਜੋ ਮਰਜ਼ੀ ਵਿਸ਼ੇਸ਼ਣ ਲਾਉਣੇ ਹੋ, ਤੇ ਅਸਲ ਦੇ ਵਿੱਚ ਕੌਣ ਨੇ ਇਹਨਾਂ ਤੇ ਨਹੀਂ ਮੈਂ ਪੈਂਦਾ ਵੀ ਕਿੰਨੇ ਕੁ ਸਹੀ ਨੇ, ਗਲਤ ਨੇ, ਉਹ ਅੱਜ ਦਾ ਮੌਕਾ ਨਹੀਂ। ਲੇਕਿਨ ਬਹੁਤ ਸਾਰੇ ਬਾਬੇ ਉੱਥੇ ਹਾਜ਼ਰ ਸੀ। ਲੇਕਿਨ ਮੈਂ ਗੱਲ ਕਰੂੰਗਾ ਸਿਆਸੀ ਸ਼ਖਸੀਅਤਾਂ ਦੀ, ਖਾਸ ਤੌਰ ਤੇ ਉਹਨਾਂ ਦੀ ਜਿਨ੍ਹਾਂ ਨੇ ਉੱਥੇ ਭਾਸ਼ਣ ਦਿੱਤੇ, ਤੇ ਕਿਹੜੀਆਂ-ਕਿਹੜੀਆਂ ਸਿਆਸੀ ਪਾਰਟੀਆਂ ਨਹੀਂ ਆਈਆਂ, ਪਹਿਲਾਂ ਤਾਂ ਤੁਸੀਂ ਉਹ ਸੁਣ ਲਓ। ਉੱਥੇ ਆਮ ਆਦਮੀ ਪਾਰਟੀ ਦਾ ਕੋਈ ਬੰਦਾ ਨਜ਼ਰ ਨਹੀਂ ਆਇਆ। ਉਸ ਸਮਾਗਮ ਦੇ ਵਿੱਚ ਕਾਂਗਰਸ ਦਾ ਵੀ ਕੋਈ ਬੰਦਾ ਨਹੀਂ ਸੀ, ਤੇ ਇਹਦਾ ਮਤਲਬ ਕਿ ਬਾਕੀ ਪਾਰਟੀਆਂ ਸੀ। ਸਟੇਜ ਸਕੱਤਰ ਸੀ ਦਲਜੀਤ ਸਿੰਘ ਚੀਮਾ। ਇਹ ਸਕੱਤਰੀ ਬੜੀ ਔਖੀ ਹੁੰਦੀ ਹੈ ਵੈਸੇ, ਮੈਨੂੰ ਬਹੁਤ ਵਾਰ ਕਰਨੀ ਪੈਂਦੀ ਹੈ। ਕਈ ਗੱਲਾਂ ਤਾਂ ਐਸੀਆਂ ਹੁੰਦੀਆਂ ਨੇ, ਮੈਂ ਹੈਰਾਨ ਹੁੰਦਾ ਤੇ ਕਈ ਵਾਰੀ ਅੱਕ ਜਾਈਦਾ ਹੈ, ਜਿਹੜੀਆਂ ਸਲਿੱਪਾਂ ਆਉਂਦੀਆਂ ਨੇ ਕਿ ਹਾਜ਼ਰੀ ਤੁਸੀਂ ਨੌ ਬੋਲੋ, ਭਾਸ਼ਣ ਨਹੀਂ, ਨਾਂ ਹੀ ਬੋਲ ਦੋ ਸਾਡਾ ਵੀ ਆਹ ਵੀ ਹਾਜ਼ਰ, ਉਹ ਵੀ ਹਾਜ਼ਰ, ਉਹ ਵੀ ਹਾਜ਼ਰ। ਮਤਲਬ ਕਿ ਜੇ ਨਹੀਂ ਵੀ ਬੋਲਦੇ ਤਾਂ ਦੂਜੀ ਵਾਰ ਸਲਿੱਪ ਕੋਈ ਬੰਦਾ ਦੇ ਕੇ ਭੇਜ ਦੂ। ਫਿਰ ਆਪਦੇ ਨਾਂ ਨਾਲ ਬੜੇ ਵਿਸ਼ੇਸ਼ਣ ਰੁਤਬੇ ਲਾਏ ਹੁੰਦੇ ਨੇ ਕਿ ਜੀ ਫਲਾਨਾ ਚੇਅਰ, ਸਾਬਕਾ ਸਕੱਤਰ, ਪਤਾ ਨਹੀਂ ਕੀ ਕੀ। ਉਹ ਦਲਜੀਤ ਸਿੰਘ ਚੀਮਾ ਬੋਲਦੇ ਰਹੇ। ਔਰ ਉਸ ਤੋਂ ਬਾਅਦ ਜਿਹੜੇ ਬੰਦਿਆਂ ਨੂੰ ਉਹਨਾਂ ਨੇ ਬੁਲਾਇਆ, ਸਭ ਤੋਂ ਪਹਿਲਾਂ ਬਲਵਿੰਦਰ ਸਿੰਘ ਭੁੰਦੜ। ਤੇ ਭੁੰਦੜ ਸਾਹਿਬ ਨੇ ਪਤਾ ਹੀ ਕੀ ਕਹਿਣਾ ਸੀ, ਉਹੀ ਕਿਹਾ ਕਿ ਮੈਂ ਤਾਂ ਬੜਾ ਲੰਬਾ ਸਮਾਂ ਉਹਨਾਂ ਨਾਲ ਰਿਹਾ, ਬਹੁਤ ਵਧੀਆ ਸ਼ਖਸੀਅਤ ਦੇ ਮਾਲਕ ਸੀ ਤੇ ਕਹਿਣਾ ਵੀ ਬਣਦਾ। ਔਰ ਦੂਜੀ ਗੱਲ ਦੇਖੀ ਮੈਂ ਜਿਹੜੀ ਕੱਲ੍ਹ, ਕਿਉਂਕਿ ਭੁੰਦੜ ਸਾਹਿਬ ਇੱਕ ਅੱਧੀ ਵਾਰ ਜਿੱਤੇ ਨੇ ਤੇ ਉਹਨਾਂ ਨੇ ਆਪਦੇ ਸਾਰੇ ਭਾਸ਼ਣ ਚੋਂ ਪੰਜ ਸੱਤ ਵਾਰ ਦੱਸਿਆ ਕਿ ਮੈਂ ਐਮਐਲਏ ਰਿਹਾ, ਬਤੌਰ ਐਮਐਲਏ ਮੈਂ ਮੀਟਿੰਗ 'ਚ ਬੈਠਾ ਸੀ। ਖੈਰ, ਉਹਨਾਂ ਨੇ ਆਪਦੀ ਹਾਜ਼ਰੀ ਔਰ ਪ੍ਰਸ਼ੰਸਾ ਕੀਤੀ ਪ੍ਰਕਾਸ਼ ਸਿੰਘ ਬਾਦਲ ਦੀ। ਉਸ ਤੋਂ ਬਾਅਦ ਬੋਲੇ ਜੀ ਬੰਤ ਸਿੰਘ ਬਰਾੜ ਸੀਪੀਆਈ ਦੇ। ਉਹਨਾਂ ਨੇ ਸ਼ਰਧਾਂਜਲੀ ਦੇ ਲਈ ਇੱਕ ਲਾਈਨ ਤੋਂ ਬਾਅਦ ਸਿਆਸੀ ਗੱਲਾਂ ਤਿੱਖੀਆਂ ਕੀਤੀਆਂ ਕਿ ਜਿਹੜੇ ਬਾਦਲ ਸਾਹਿਬ ਜਿਹੜੀ ਗੱਲ ਕਰਦੇ ਸੀ ਉਹ ਕੰਮ ਅਧੂਰੇ ਨੇ, ਚੰਡੀਗੜ੍ਹ ਨਹੀਂ ਮਿਲਿਆ, ਪਾਣੀ ਦਾ ਮਸਲਾ ਉਹ ਵੀ ਖੜ੍ਹਾ ਹੈ, ਪੰਜਾਬੀ ਬੋਲਦੇ ਇਲਾਕੇ, ਸੰਘੀ ਢਾਂਚਾ, ਬਹੁਤ ਸਾਰੀਆਂ ਗੱਲਾਂ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਨੂੰ ਕਰਨੀਆਂ ਚਾਹੀਦੀਆਂ ਸੀ ਉਹ ਨਹੀਂ ਕੀਤੀਆਂ ਔਰ ਮਸਲੇ ਉਹਨਾਂ ਨੇ ਉਭਾਰੇ ਜਾਂ ਉਹਨਾਂ ਨੇ ਮਸਲਿਆਂ ਦਾ ਸਮਾਧਾਨ ਨਹੀਂ ਕੀਤਾ, ਇੱਥੇ ਤੱਕ ਨਹੀਂ, ਲੇਕਿਨ ਬੰਤ ਸਿੰਘ ਬਰਾੜ ਨੇ ਬਹੁਤ ਅਹਿਮ ਨੁਕਤੇ ਖੜ੍ਹੇ ਕੀਤੇ। ਫਿਰ ਜਦੋਂ ਸੁਖਵਿੰਦਰ ਸਿੰਘ ਸੇਖੋਂ ਸੀਪੀਐਮ ਵਾਲੇ ਆਏ, ਉਹਨਾਂ ਨੇ ਤਾਂ ਸਿੱਧਾ ਹੀ ਮਤਲਬ ਪਹਿਲੀ ਲਾਈਨ ਤੋਂ ਕਿ ਸਿੱਖਣ ਵਾਲੀ ਗੱਲ ਸੀ ਪ੍ਰਕਾਸ਼ ਸਿੰਘ ਬਾਦਲ ਤੋਂ, ਉਹ ਬਹੁਤ ਨਰਮ ਸੀ, ਸਹਿਜ ਸੁਭਾਅ ਸੀ, ਬਹੁਤ ਪਿਆਰ ਨਾਲ ਬੋਲਦੇ ਸੀ, ਹਰ ਕਿਸੇ ਦਾ ਸਤਿਕਾਰ ਕਰਦੇ ਸੀ। ਤੇ ਅੱਜ ਕੀ ਹੋ ਰਿਹਾ ਹੈ? ਅੱਜ ਪੰਜਾਬੀਆਂ ਨੇ ਇੱਕ ਭੰਡ ਨੂੰ ਜਿਹੜਾ ਹੈ ਉਹ ਪੰਜਾਬ ਸੰਭਾਲ ਦਿੱਤਾ। ਬਾਗਡੋਰ ਜਿਹੜੀ ਉਹਨਾਂ ਨੇ ਇਸ ਤਰ੍ਹਾਂ ਦਾ ਭਾਸ਼ਣ ਜਿਹੜਾ ਕਿ ਸ਼ਰਧਾਂਜਲੀ ਸਮਾਰੋਹ ਦੇ ਵਿੱਚ ਨਹੀਂ ਲੱਗਦਾ ਸੀ ਕਿ ਤੁਸੀਂ ਇੱਕ ਭੰਡ ਨੂੰ ਬਾਗਡੋਰ ਦੇਤੀ। ਜੋ ਕੁਛ ਅਸੈਂਬਲੀ 'ਚ ਅੱਜ ਕੱਲ੍ਹ ਹੋ ਰਿਹਾ, ਕਿਸ ਤਰ੍ਹਾਂ ਦੇ ਜਿਹੜਾ ਉੱਥੇ ਬੋਲ ਬੋਲੇ ਜਾ ਰਹੇ ਨੇ, ਪ੍ਰਕਾਸ਼ ਸਿੰਘ ਬਾਦਲ ਤੋਂ ਸਿੱਖਣਾ ਚਾਹੀਦਾ ਸੀ, ਉਹ ਤਾਂ ਹਰ ਇੱਕ ਨੂੰ ਬੜੇ ਪਿਆਰ ਨਾਲ ਬੋਲਦੇ ਸੀ। ਤੇ ਫਿਰ ਉਹਨਾਂ ਨੇ 1 ਨਵੰਬਰ ਨੂੰ ਜਿੱਥੇ ਭਗਵੰਤ ਸਿੰਘ ਮਾਨ ਇਕੱਲੇ ਹੀ ਡਟੇ ਹੋਏ ਸੀ, ਉਹਦਾ ਵੀ ਜ਼ਿਕਰ ਕੀਤਾ। ਉਹਨਾਂ ਨੇ ਫਿਰ ਪੰਜਾਬੀਆਂ ਦੇ ਬਾਰੇ ਜਿਹੜੀ ਗੱਲ ਅਕਸਰ ਕਰਦੇ ਸੀ ਕਿ ਇਹਦੇ ਸੰਵਾਦ ਦੀ ਕਮੀ ਹੈ, ਉਹਦਾ ਵੀ ਜ਼ਿਕਰ ਕੀਤਾ। ਸੰਘੀ ਢਾਂਚੇ ਦੀ ਵੀ ਗੱਲ ਕੀਤੀ, ਪੰਜਾਬੀ ਬਾਹਰ ਕਿਉਂ ਜਾ ਰਹੀ ਹੈ, ਜਵਾਨੀ ਕਿਉਂ ਬਾਹਰ ਜਾ ਰਹੀ ਹੈ, ਕਿਵੇਂ ਬਚਾਉਣਾ ਹੈ, ਇਹ ਸਾਰੀਆਂ ਗੱਲਾਂ ਬੰਤ ਬਰਾੜ ਨੇ ਸਿਆਸੀ ਭਾਸ਼ਣ ਦਿੱਤਾ ਔਰ ਪ੍ਰਕਾਸ਼ ਸਿੰਘ ਬਾਦਲ ਦੀ ਕੀਤੀ ਸਿਫਤ, ਕਪੂਰੀ ਮੋਰਚੇ ਤੋਂ ਲੈ ਕੇ ਉੱਥੇ ਤੱਕ ਨਿਸ਼ਾਨੇ ਲਾਏ ਜਿਹੜੇ ਉਹ ਭਗਵੰਤ ਮਾਨ ਤੇ। ਫਿਰ ਰਣਜੀਤ ਸਿੰਘ ਚੌਟਾਲਾ, ਉਹ ਕਹਿੰਦੇ ਜੀ ਸਾਡੀ ਤਾਂ ਸਾਂਝ ਹੈ, ਚੌਟਾਲਾ ਪਰਿਵਾਰ ਦੀ, ਬਾਦਲ ਪਰਿਵਾਰ ਦੀ ਸਾਂਝ, ਇਹਨਾਂ ਦੇ ਬਾਲਾ ਸਾਹਿਬ ਫਾਰਮ ਦੀ ਗੱਲ ਤੇ ਦੇਵੀ ਲਾਲ, ਚੌਧਰੀ ਦੇਵੀ ਲਾਲ ਤੇ ਪ੍ਰਕਾਸ਼ ਸਿੰਘ ਬਾਦਲ ਦੀ ਸਾਂਝ, ਇਹ ਸਾਰੀਆਂ ਗੱਲਾਂ, ਚਾਰ ਪੀੜ੍ਹੀਆਂ ਦੀ ਸਾਂਝ ਤੇ ਹੀ ਆਪਦਾ ਭਾਸ਼ਣ ਰੱਖਿਆ ਉਹਨਾਂ ਨੇ। ਇਸੇ ਕਿਸਮ ਦੀ ਗੱਲ ਜਿਹੜੀ ਹੈ ਡਿਪਟੀ ਸੀਐਮ ਹਰਿਆਣਾ ਦੇ ਦੁਸ਼ਯੰਤ ਚੌਟਾਲਾ ਨੇ ਕੀਤੀ ਔਰ ਆਪਦਾ ਜ਼ਿਕਰ ਕੀਤਾ ਕਿ ਮੈਂ ਆਇਆ, 1.5-2 ਘੰਟੇ ਬੈਠਾ ਰਿਹਾ ਤੇ ਉਹਨਾਂ ਨੇ ਬਹੁਤ ਸਾਰੀਆਂ ਗੱਲਾਂ ਮੈਨੂੰ ਕਿਸਾਨਾਂ ਦੀਆਂ ਕੀਤੀਆਂ ਕਿ ਉਹਨਾਂ ਨੂੰ ਕਿਸਾਨ ਲੀਡਰ ਦੇ ਤੌਰ ਤੇ ਉਭਾਰ ਰਿਹਾ ਸੀ। ਸੁਨੀਲ ਜਾਖੜ ਦਾ ਭਾਸ਼ਣ ਜਿਹੜਾ ਹੈ ਬਹੁਤ ਅਹਿਮ ਕਹਿ ਸਕਦੇ ਹਾਂ, ਕਿਉਂਕਿ ਜਿਸ ਤਰ੍ਹਾਂ ਦੀ ਸਿਆਸਤ ਅੱਜ ਕੱਲ੍ਹ ਚੱਲ ਰਹੀ ਹੈ, ਸੁਨੀਲ ਜਾਖੜ ਬੜਾ ਤਿੱਖਾ ਬੋਲੇ। ਬਿਲਕੁਲ ਜਿਹੜਾ ਹੈ ਸੁਖਵਿੰਦਰ ਸੇਖੋਂ ਸੀਪੀਐਮ ਵਾਲੀ ਗੱਲ ਤੋਂ ਉਹਨਾਂ ਨੇ ਗੱਲ ਅੱਗੇ ਸ਼ੁਰੂ ਕੀਤੀ। ਕਹਿੰਦੇ ਇਹ ਆਪ ਥੋੜ੍ਹੀ ਬੋਲਦਾ ਹੈ। ਬਿੰਦਰਖੀਏ ਦੇ ਗਾਣੇ ਨੂੰ ਉਹਨਾਂ ਨੇ ਇਸ ਤਰੀਕੇ ਨਾਲ ਪੇਸ਼ ਕੀਤਾ, ਤੂੰ ਨਹੀਂ ਬੋਲਦੀ, ਤੇਰੇ ਚੋਂ ਤੇਰੀ ਕੁਰਸੀ ਬੋਲਦੀ ਹੈ, ਪਾਵਰ ਦੀ ਗੱਲ। ਤੇ ਇੱਕ ਗੱਲ ਜਿਹੜੀ ਅਕਸਰ ਮੈਂ ਲਿਖੀ ਵੀ ਹੈ ਕਿ ਸੱਤਾ ਜਿਹੜੀ ਹੈ ਉਸ ਨੂੰ ਸੰਭਾਲਣਾ ਬਹੁਤ ਔਖਾ ਹੁੰਦਾ ਹੈ, ਪਾਵਰ ਨੂੰ ਹਜ਼ਮ ਕਰਨਾ ਔਖਾ ਹੁੰਦਾ ਹੈ, ਪੈਸੇ ਨੂੰ ਹਜ਼ਮ ਕਰਨਾ ਔਖਾ ਹੁੰਦਾ ਹੈ, ਇਹ ਗੱਲ ਸ਼ੋਹਰਤ ਨੂੰ ਹਜ਼ਮ ਕਰਨਾ ਔਖਾ ਹੁੰਦਾ ਹੈ। ਇਹੀ ਗੱਲਾਂ ਕੱਲ੍ਹ ਕੀਤੀਆਂ ਕਿ ਬਹੁਤ ਔਖਾ ਹੈ, ਭਗਵੰਤ ਮਾਨ ਜਿਸ ਤਰ੍ਹਾਂ ਦੀ ਗੱਲ ਕਰ ਰਹੇ ਨੇ, ਲੇਕਿਨ ਜਿਵੇਂ ਪ੍ਰਕਾਸ਼ ਸਿੰਘ ਬਾਦਲ ਸੀ ਉਹ ਆਪਣੇ ਆਪ ਦੇ ਵਿੱਚ ਬੜੀ ਅਹਿਮ ਸੀ, ਬੜੇ ਪਿਆਰ ਨਾਲ ਬੋਲਦੇ ਸੀ, ਮੈਨੂੰ ਤਾਂ ਉਹਨਾਂ ਨੇ ਬਹੁਤ ਕੁਝ ਸਿਖਾਇਆ ਹੈ, ਇਹ ਉਹਨਾਂ ਨੇ ਕਿਹਾ। ਤੇ ਕਹਿੰਦੇ ਮੈਨੂੰ ਚੌਧਰੀ ਸਾਹਿਬ ਤੋਂ ਬਿਨਾਂ ਕਦੇ ਨਹੀਂ ਬੋਲੇ ਸੀ। ਮੈਨੂੰ ਕਹਿੰਦੇ ਇੱਕ ਦਿਨ ਕਿਹਾ ਜਦੋਂ ਮੈਂ ਵਿਰੋਧੀ ਧਿਰ ਦਾ ਨੇਤਾ ਸੀ ਕਿ ਇੱਕ ਟਾਈਮ ਤੇਰੇ ਪਿਤਾ ਜੀ ਵੀ, ਕਹਿੰਦੇ ਚੌਧਰੀ ਬਲਰਾਮ, ਉਹ ਵੀ ਵਿਰੋਧੀ ਧਿਰ ਦੇ ਨੇਤਾ ਸੀ। ਯਾਨੀ ਇਸ ਤਰ੍ਹਾਂ ਉਹਨਾਂ ਨੇ ਪ੍ਰਕਾਸ਼ ਸਿੰਘ ਬਾਦਲ ਦੀ ਸ਼ਖਸੀਅਤ ਬਾਰੇ ਗੱਲਾਂ ਕੀਤੀਆਂ। ਮਤਭੇਦ ਹੋਣ ਦੇ ਬਾਵਜੂਦ ਕਹਿੰਦੇ ਮੈਂ ਸਮਝ ਸਕਦਾ ਇਕਲਵਿਆ ਵਾਂਗ ਮੈਂ ਦੂਰੋਂ ਬੈਠ ਕੇ ਬਹੁਤ ਕੁਝ ਸਿੱਖਿਆ, ਪਰ ਉਹ ਇੰਨੇ ਚੰਗੇ ਸੀ, ਉਹਨਾਂ ਨੇ ਮੇਰਾ ਅੰਗੂਠਾ ਨਹੀਂ ਮੰਗਿਆ। ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਕਿਤੇ ਨਾ ਕਿਤੇ ਉਹਨਾਂ ਨੇ ਇਸ਼ਾਰੇ ਜਿਹੜੇ ਕੀਤੇ ਕਿ ਬੜੀ ਜਲਦੀ ਸਾਡਾ ਸਮਝੌਤਾ ਹੋਏਗਾ, ਉਹਨਾਂ ਦੇ ਜਿੰਨੀ ਪ੍ਰੇਜ਼ ਕੀਤੀ ਸੀ ਉਹਦੇ ਚੋਂ। ਤੇ ਫਿਰ ਸੁਖਦੇਵ ਸਿੰਘ ਢੀਂਡਸਾ, ਸੁਖਦੇਵ ਸਿੰਘ ਢੀਂਡਸਾ ਇਨ ਬਿਟਵੀਨ ਹਰਜਿੰਦਰ ਸਿੰਘ ਧਾਮੀ ਵੀ ਬੋਲਦੇ। ਚਲੋ ਧਾਮੀ ਨੇ ਤਾਂ ਜੋ ਗੱਲ ਕਰਨੀ ਹੈ, ਸੁਖਬੀਰ ਦੀ ਪ੍ਰੇਜ਼ ਕਰਨੀ ਹੈ, ਉਹ ਵੀ ਕਰਤੀ। ਸੁਖਦੇਵ ਸਿੰਘ ਢੀਂਡਸਾ ਨੇ ਦੋ ਤਿੰਨ ਗੱਲਾਂ, ਭਾਵੇਂ ਵੱਡਾ ਭਾਸ਼ਣ ਨਹੀਂ ਸੀ, ਕਹਿੰਦੇ ਹੁਣ ਪ੍ਰਕਾਸ਼ ਸਿੰਘ ਬਾਦਲ ਸੱਚਮੁੱਚ ਹੀ ਮੇਰੇ ਤਾਂ ਸਭ ਤੋਂ ਬੜੇ ਨੇੜੇ ਸੀ, ਲੰਬਾ ਸਮਾਂ ਅਸੀਂ ਇਕੱਠੇ ਰਹੇ। ਉਹ ਨਾ ਤਾਂ ਉਹਨਾਂ ਨੇ ਕਦੇ ਪੰਥ ਨੂੰ, ਪਾਰਟੀ ਨੂੰ, ਪੰਜਾਬ ਨੂੰ ਕਦੇ ਪਿੱਠ ਨਹੀਂ ਦਿਖਾਈ। ਔਰ ਨਾਲ ਉਹ ਕਹਿੰਦੇ ਗੱਲ ਇਹ ਹੈ ਵੀ ਬਹੁਤ ਕੁਝ ਸਿੱਖਣ ਵਾਲਾ ਹੈ। ਸੁਖਬੀਰ ਦੇ ਵਿੱਚ ਕਾਫੀ ਤਬਦੀਲੀ ਆ ਗਈ, ਇਹ ਉਹਨਾਂ ਦਾ ਕਹਿਣਾ ਸੀ, ਪਰ ਮੈਂ ਚਾਹੁੰਦਾ ਕਿ ਹੋਰ ਵੀ ਚੇਂਜ ਲਿਆਵੇ ਸੁਖਬੀਰ। ਤੇ ਇਸ ਤਰ੍ਹਾਂ ਦੀ ਗੱਲ ਸੁਖਦੇਵ ਸਿੰਘ ਢੀਂਡਸਾ ਨੇ ਬਾਕੀਆਂ ਨੂੰ ਕਿ ਆ ਜਾਓ ਭਾਈ, ਸਾਰੇ ਇਕੱਠੇ ਹੋ ਜਾਈਏ।
ਤੇ ਇਸ ਤਰ੍ਹਾਂ ਓਮ ਪ੍ਰਕਾਸ਼ ਚੌਟਾਲਾ ਨੇ ਦੀਆਂ ਗੱਲਾਂ ਪੰਜਾਬੀ 'ਚ ਬੋਲਿਆ ਓਮ ਪ੍ਰਕਾਸ਼ ਚੌਟਾਲਾ। ਲੇਕਿਨ ਜਿਹੜੀ ਗੱਲ ਮੈਂ ਕਰਨੀ ਹੈ, ਪਰ ਜਿਹੜਾ ਸੁਖਬੀਰ ਸਿੰਘ ਬਾਦਲ ਜਦੋਂ ਆਪਣੇ ਪਿਤਾ ਦੇ ਬਰਸੀ ਸਮਾਗਮ ਤੇ ਬੋਲਦੇ ਨੇ, ਕਿੰਨਾ ਸੱਚ ਕਿੰਨਾ ਝੂਠ, ਇਹਦਾ ਨਿਰਣਾ ਤਾਂ ਤੁਸੀਂ ਕਰਨਾ ਹੈ। ਜਿਹੜੀ ਗੱਲ ਮੈਨੂੰ ਖਟਕੀ ਉਹ ਇਹ ਸੀ ਕਿ ਜੀ ਚੌਧਰੀ ਦੇਵੀ ਲਾਲ ਜਦੋਂ ਡਿਪਟੀ ਸੀਐਮ ਸੀ, ਉਦੋਂ ਇੱਕ ਵਾਰੀ ਉਹਨਾਂ ਨੇ ਕਿਹਾ ਕਿ ਤੁਹਾਨੂੰ ਅਸੀਂ ਬਣਾਉਣਾ ਪ੍ਰਾਈਮ ਮਿਨਿਸਟਰ, ਤੇ ਉਹ ਕਹਿੰਦੇ ਵੀ ਮੈਂ ਤਾਂ ਮੈਂਬਰ ਵੀ ਨਹੀਂ। ਉਹ ਕਹਿੰਦੇ ਤੁਹਾਨੂੰ ਅਸਾਮ ਤੋਂ ਇੱਕ ਸੀਟ ਖਾਲੀ ਹੋਈ ਹੈ, ਉੱਥੋਂ ਰਾਜ ਸਭਾ ਲੈ ਜਾਵਾਂਗੇ। ਤੇ ਪ੍ਰਕਾਸ਼ ਸਿੰਘ ਬਾਦਲ ਕਹਿੰਦੇ ਨਹੀਂ ਨਹੀਂ ਨਹੀਂ, ਮੈਂ ਤਾਂ ਪੰਜਾਬ ਦੀ ਸੇਵਾ ਕਰਨੀ ਹੈ। ਸੁਖਬੀਰ ਸਿੰਘ ਬਾਦਲ ਕਹਿੰਦੇ ਮੈਂ ਨਾਲ ਸੀ, ਮੇਰੇ ਸਾਹਮਣੇ ਇਹ ਗੱਲ ਹੋਈ ਹੈ। ਤੇ ਭਾਈ ਸੁਖਬੀਰ ਸਿੰਘ, ਜੇ ਤੁਸੀਂ ਪੰਜਾਬ ਦੀ ਸੇਵਾ ਕਰਨੀ ਹੈ, ਪ੍ਰਧਾਨ ਮੰਤਰੀ ਸੇਵਾ ਨਹੀਂ ਕਰ ਸਕਦਾ ਸਟੇਟ ਦੀ? ਇਹਨੇ ਗੁਜਰਾਤੀ ਕਰ ਨਹੀਂ ਰਹੇ ਤੇ ਪ੍ਰਧਾਨ ਮੰਤਰੀ ਮੋਦੀ ਹੁਣ ਗੁਜਰਾਤ ਦੀ ਸੇਵਾ ਨਹੀਂ ਕਰ ਰਿਹਾ। ਤੇ ਭਾਈ ਹੋ ਸਕਦਾ ਗੱਲ ਹੋਵੇ, ਮੈਂ ਹੁਣ ਕਿਵੇਂ ਕਹਾਂ, ਜੇ ਇੱਕ ਪੰਥਕ ਪਾਰਟੀ ਦਾ ਪ੍ਰਧਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਇਹ ਗੱਲ ਕਹਿ ਰਿਹਾ ਹੈ ਕਿ ਉਹਨਾਂ ਨੇ ਪ੍ਰਧਾਨ ਮੰਤਰੀ ਦੀ ਪੇਸ਼ਕਸ਼ ਠੁਕਰਾਈ, ਤੇ ਅਸੀਂ ਕੌਣ ਹੈ ਕਹਿਣ ਵਾਲੇ ਵੀ ਇਹ ਸੱਚ ਹੈ ਜਾਂ ਝੂਠ ਹੈ? ਲੇਕਿਨ ਉਹ ਬੋਲੇ। ਸੁਖਬੀਰ ਸਿੰਘ ਬਾਦਲ ਨੇ ਹੋਰ ਬੜੀਆਂ ਗੱਲਾਂ, ਕੋਵਿਡ ਦੇ ਦੌਰਾਨ ਕਿਵੇਂ ਸੇਵਾ ਕੀਤੀ, ਬੜਾ ਗੱਲਾਂ ਕੀਤੀਆਂ ਤੇ ਨਾਲ ਇੱਕ ਵਾਰ ਫੇਰ ਸੱਦਾ ਦਿੱਤਾ ਕਿ ਆਪਾਂ ਇਕੱਠੇ ਹੋ ਜਾਈਏ। ਇਹ ਸਾਰੀ ਗੱਲਬਾਤ ਜਿਹੜੀ ਉੱਥੇ ਜੇ ਇਹਨੂੰ ਸਮੇਟੀਏ, ਇਹ ਸਾਰੇ ਜਿਹੜਾ ਕੱਲ੍ਹ ਦਾ ਸਮਾਗਮ ਸੀ ਉਹਦੇ ਵਿੱਚ ਮੈਂ ਕਹਿ ਸਕਦਾ ਇਕੱਠ ਵੱਠ ਬਹੁਤ ਸੀ, ਇਹ 'ਚ ਕੋਈ ਦੋ ਰਾਵਾਂ ਨਹੀਂ। ਜਿਵੇਂ ਵਿਰੋਧੀਆਂ ਨੇ ਕਈ ਗੱਲਾਂ, ਜਿਵੇਂ ਬੰਤ ਬਰਾੜ ਨੇ ਕਿਹਾ ਕਿ ਜੋ ਹਰਸਿਮਰਤ ਨੇ ਪਾਰਲੀਮੈਂਟ 'ਚ ਭਾਸ਼ਣ ਦਿੱਤੇ ਨੇ, ਮੈਂ ਵੀ ਉੱਥੇ, ਤੁਹਾਡੇ ਯਾਦ ਹੋਊ, ਮੈਂ ਵੀ ਕਿਹਾ ਸੀ ਕਿ ਇਸ ਵਾਰ ਮੁੱਦੇ ਬਹੁਤ ਵਧੀਆ ਉਠਾਏ ਨੇ, ਭਾਵੇਂ ਸੱਚ ਸੁਣਾਏ ਸੱਚ ਕੀ ਵੇਲ ਵਾਲੀ ਗੱਲ ਨਹੀਂ, ਤੇ ਕਿਸੇ ਟਾਈਮ ਇਹ ਪ੍ਰਸ਼ੰਸਾ ਵੀ ਕਰਦੇ ਰਹੇ ਨੇ ਤਿੰਨ ਬਿੱਲਾਂ ਦੀ, ਉਹ ਗੱਲ ਵੱਖਰੀ ਹੈ, ਪਰ ਅੱਜ ਕੱਲ੍ਹ ਵਧੀਆ ਉਠਾ ਰਹੇ ਹੈ। ਬੰਤ ਬਰਾੜ ਨੇ ਵੀ ਕਿਹਾ, ਸੁਨੀਲ ਜਾਖੜ ਨੇ ਵੀ ਪੁਰਾਣੀਆਂ ਗੱਲਾਂ, ਔਰ ਜਿਹੜੀ ਸਭ ਤੋਂ ਜ਼ਿਆਦਾ ਸੁਭਾਅ ਦੀ ਗੱਲ ਜਿਹੜੀ ਹੈ ਕਿ ਇੰਨਾ ਮਿੱਠਾ ਹਰ ਇੱਕ ਨੂੰ ਸਰਦਾਰ ਜੀ ਕਹਿਣਾ, ਬੋਲਣਾ, ਇਹ ਗੱਲਾਂ ਉੱਥੇ ਬਹੁਤ ਚੱਲੀਆਂ। ਲੇਕਿਨ ਗੱਲ ਤਾਂ ਭਾਈ ਸਿਆਸਤ ਦੀ ਹੈ, ਮਿੱਠਾ ਬੋਲ ਕੇ ਵੀ ਸਿਆਸਤ ਕਰੀ ਚੱਲੋ, ਇਹੀ ਤਾਂ ਸਿਆਸਤ ਹੁੰਦੀ ਹੈ। ਬਹੁਤ ਸਾਰੀਆਂ ਗੱਲਾਂ ਤੋਂ ਬਾਅਦ, ਕਿਉਂਕਿ ਵੀਡੀਓ ਹੋ ਰਹੀ ਹੈ ਲੰਬੀ, ਮੈਂ ਇੰਨੀ ਗੱਲ ਨਾਲ ਗੱਲ ਕਨਕਲੂਡ ਕਰ ਸਕਦਾ ਕਿ ਪ੍ਰਕਾਸ਼ ਸਿੰਘ ਬਾਦਲ ਦੇ ਸਮਾਗਮ ਤੋਂ ਬਾਅਦ ਇੱਕ ਗੱਲ ਤਾਂ ਬੜੀ ਸਪਸ਼ਟ ਹੋ ਗਈ ਕਿ ਆਮ ਆਦਮੀ ਪਾਰਟੀ ਨਾਲ ਕੋਈ ਬੰਦਾ ਨਹੀਂ, ਕਾਂਗਰਸ ਦਾ ਕੋਈ ਬੰਦਾ ਨਹੀਂ। ਸਿਆਸੀ ਤੌਰ ਤੇ ਇਹ ਧਿਰਾਂ ਜਿਹੜੀਆਂ ਬਿਲਕੁਲ ਸਿੱਧੇ ਤੌਰ ਤੇ ਲੜਾਈ ਲੜ ਰਹੀਆਂ ਨੇ। ਔਰ ਦੂਜੇ ਪਾਸੇ ਸੁਨੀਲ ਜਾਖੜ ਜਿਵੇਂ ਬੋਲਿਆ ਜਾਂ ਸੁਨੀਲ ਜਾਖੜ ਦੀ ਟੀਮ ਜਿਵੇਂ ਪਹੁੰਚੀ ਹੈ, ਗੱਲ ਤਾਂ ਇਹ ਵੀ ਹੋ ਰਹੀ ਸੀ ਸ਼ਾਇਦ ਉੱਥੇ ਪਹੁੰਚ ਜਾਂਦੇ, ਜਿਵੇਂ ਪ੍ਰਧਾਨ ਮੰਤਰੀ ਪਹੁੰਚੇ ਸੀ, ਅਮਿਤ ਸ਼ਾਹ ਪਹੁੰਚਿਆ ਸੀ ਪਿਛਲੀ ਵਾਰ ਭੋਗ ਤੇ, ਇੱਥੇ ਵੀ ਕੋਈ ਆ ਸਕਦਾ ਸੀ, ਲੇਕਿਨ ਨਹੀਂ ਆਏ ਕਿਉਂਕਿ ਸਿਆਸੀ ਤੌਰ ਤੇ ਰੁਝੇਵੇਂ ਬਹੁਤ ਨੇ। ਲੇਕਿਨ ਇੱਕ ਰੁਝੇਵਾ ਮੈਨੂੰ ਲੱਗਦਾ ਕਿ ਸਮਝੌਤਾ ਬੜੀ ਜਲਦੀ ਹੋਣ ਵਾਲਾ ਹੈ, ਡਿਕਲੇਅਰ ਸੀਟਾਂ ਹੋ ਜਾਣਗੀਆਂ, ਪੰਜਾਬ ਦੀ ਸਿਆਸਤ ਤੇ ਅਸਰ ਪਊਗਾ। ਲੇਕਿਨ ਜਿਹੜਾ ਕੁਛ ਕੱਲ੍ਹ ਨਜ਼ਰ ਆਇਆ ਤੇ ਆਮ ਆਦਮੀ ਪਾਰਟੀ ਨਾਲ ਹੋਰ ਤਿੱਖੇ ਹੋਣਗੇ ਬੋਲ ਇਹਨਾਂ ਦੇ। ਇੰਨਾ ਹੀ ਅੱਜ ਦੀ ਵੀਡੀਓ 'ਚ ਤੁਹਾਡੇ ਨਾਲ ਗੱਲ ਕਰਨੀ ਸੀ। ਮਿਲਦੇ ਹਾਂ ਇੱਕ ਹੋਰ ਵੀਡੀਓ 'ਚ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।